ਜਾਗ੍ਰਿਤੀ ਸੰਸਥਾਨ ਆਸ਼ੂਤੋਸ਼ ਮਹਾਰਾਜ ਨੂਰ ਮਹਿਲ ਵੱਲੋਂ ਨਕੋਦਰ 'ਚ ਸ਼੍ਰੀ ਰਾਮ ਕਥਾ ਕਰਵਾਈ। ਦਿਵਿਆ ਜੋਤੀ ਜਾਗ੍ਰਿਤੀ ਸੰਸਥਾਨ ਨੂਰ ਮਹਿਲ ਵੱਲੋਂ ਕੁਟੀਆ ਸ਼ਿਵਾਲੇ ਮੰਦਿਰ, ਮੁਰਾਦ ਸ਼ਾਹ ਰੋਡ, ਨਕੋਦਰ ਵਿਖੇ 23 ਅਪ੍ਰੈਲ ਤੋਂ ਲੈ ਕੇ 27 ਅਪ੍ਰੈਲ ਤੱਕ ਸ਼੍ਰੀ ਰਾਮ ਕਥਾ ਦਾ ਆਯੋਜਨ ਕੀਤਾ ਗਿਆ। ਇਸ ਰਾਮ ਕਥਾ ਵਿੱਚ ਜਿੱਥੇ ਸਰਬ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਦਾ ਪਰਮ ਸੇਵਕਾ ਸਾਧਵੀ ਸੁਸ਼ੀ ਰੂਪੇਸ਼ਵਰੀ ਭਾਰਤੀ ਨੇ ਕਥਾ ਰਾਹੀਂ ਲੋਕਾਂ ਨੂੰ ਸ਼੍ਰੀ ਰਾਮ ਜੀ ਦੀ ਜੀਵਨੀ ਨਾਲ ਜੋੜਿਆ। ਉਹਨਾਂ ਕਿਹਾ ਕਿ ਭਗਵਾਨ ਸ਼੍ਰੀ ਰਾਮ ਜੀ ਦੀ ਜੀਵਨੀ ਤੋਂ ਪ੍ਰੇਰਣਾ ਲੈਂਦਿਆਂ ਹੋਇਆਂ ਕਿਵੇਂ ਭਗਤੀ ਦੇ ਮਾਰਗ ਤੇ ਚੱਲਣ ਦੀ ਅਤੇ ਸਮਾਜ ਵਿੱਚ ਕਈ ਤਰ੍ਹਾਂ ਦੀਆਂ ਕੁਰੀਤੀਆਂ ਨੂੰ ਛੱਡ ਕੇ ਬ੍ਰਹਮ ਗਿਆਨ ਪ੍ਰਾਪਤ ਕਰਦਿਆਂ ਸਾਰਥਕ ਜੀਵਨ ਜਿਉਣ ਦੀ ਜ਼ਰੂਰਤ ਹੈ। ਇਲਾਕੇ ਦੇ ਹਜ਼ਾਰਾਂ ਲੋਕਾਂ ਨੇ ਅਤੇ ਆਏ ਹੋਏ ਵਿਸ਼ੇਸ਼ ਮਹਿਮਾਨਾਂ ਨੇ ਇਸ ਸ਼੍ਰੀ ਰਾਮ ਕਥਾ ਦਾ ਆਨੰਦ ਮਾਣਿਆ ਅਤੇ ਆਪਣੇ ਜੀਵਨ ਨੂੰ ਸਾਰਥਕ ਬਣਾਉਣ ਦਾ ਪ੍ਰਣ ਲਿਆ। ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਦੇ ਪਰਮ ਸ਼ਿਸ਼ ਸ਼੍ਰੀ ਗਿਰਧਰਾਨੰਦ ਅਤੇ ਸ਼੍ਰੀ ਰਮੇਸ਼ਵਰਾਨੰਦ ਦੀ ਦੇਖ ਰੇਖ ਹੇਠ ਵਿੱਚ ਹੋਈ। ਨਕੋਦਰ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
Is God, we must see Him. Is there soul, we must perceive it. Otherwise, it is better to be an atheist than a hypocrite. Swami Vivekananda ji ने कहा, अगर आप इस बात को अपने जीवन में प्रमाणित मानते हैं कि ईश्वर नाम की कोई सत्ता है, कोई है वो परब्रह्म ईश्वर जो इस संपूर्ण सृष्टि का संचालन कर रहा है, और हम सृष्टि में दूर कहाँ जाएं, आप स्वयं अपने घट के भीतर झांक कर देखिए, कोई तो वो शक्ति है जो हमारे इस शरीर को, हमारे जीवन को चला रही है, सब्जेक्ट ऑफ यूनिवर्सल लाइफ। अगर हम मानते हैं कि ईश्वर है तो उसका दर्शन होना चाहिए, we must see Him. अगर हम मानते हैं कि आत्मा नाम की कोई चीज, वो आत्मशक्ति, आत्म तत्व हमारी इस देह के भीतर काम करती है, तो फिर उसका अनुभव होना चाहिए।
ਸਵਾਮੀ ਜੀ, ਇਹ ਰਾਮ ਕਥਾ ਕਰਵਾਈ ਜਾ ਰਹੀ ਨਕੋਦਰ ਵਿੱਚ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦਿਵਿਆ ਜੋਤੀ ਜਾਗਰਤੀ ਸੰਸਥਾਨ, ਜਿਸ ਦੇ ਸੰਸਥਾਪਕ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਹਨ, ਉਹਨਾਂ ਦੀ ਕਿਰਪਾ ਸਦਕਾ ਹਰ ਸਮੇਂ ਜੋ ਕਥਾਵਾਂ ਦਾ ਜੋ ਸਿਲਸਿਲਾ ਚੱਲਦਾ ਰਹਿੰਦਾ ਹੈ, ਸ਼੍ਰੀ ਰਾਮ ਕਥਾ, ਸ਼੍ਰੀ ਕ੍ਰਿਸ਼ਨ ਕਥਾ, ਸ਼੍ਰੀ ਭਾਗਵਤ ਕਥਾ ਜਾਂ ਇਸ ਤਰ੍ਹਾਂ ਹੀ ਸ਼ਿਵ ਕਥਾ, ਜਾਗਰਣ, ਮਾਤਾ ਦੀ ਚੌਂਕੀ ਜਾਂ ਤਿੰਨ ਦਿਵਸੀय ਪ੍ਰੋਗਰਾਮ, ਉਹ ਅਲੱਗ-ਅਲੱਗ ਜਗ੍ਹਾ ਤੇ ਚੱਲਦੇ ਰਹਿੰਦੇ ਹਨ। ਇੱਥੇ ਨਕੋਦਰ ਵਿੱਚ ਹੀ ਨਹੀਂ, ਆਪਣੇ ਸਾਰੇ ਪੰਜਾਬ, ਭਾਰਤ ਦੇ ਵਿੱਚ, ਭਾਰਤ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਅਲੱਗ-ਅਲੱਗ ਸਮੇਂ ਤੇ ਆਯੋਜਨ ਕੀਤੇ ਜਾਂਦੇ ਹਨ। ਇਸ ਵਾਰ ਜੋ ਸ਼੍ਰੀ ਰਾਮ ਕਥਾ ਦਾ ਆਯੋਜਨ ਸ਼੍ਰੀ ਰਾਮ ਨੌਮੀ ਨੂੰ ਸਮਰਪਿਤ ਕਰਕੇ ਜੋ 5 ਦਿਨਾਂ ਦਾ ਸ਼੍ਰੀ ਰਾਮ ਕਥਾ ਦਾ ਆਯੋਜਨ ਕੀਤਾ ਗਿਆ ਹੈ ਨਕੋਦਰ ਵਿੱਚ ਪੱਲਿਆਂ ਦੀ ਕੁਟੀਆ ਦੇ ਵਿੱਚ, ਇਸ ਵਿੱਚ ਸੈਂਕੜੇ ਨਹੀਂ ਬਲਕਿ ਹਜ਼ਾਰਾਂ ਜੋ ਸੰਗਤਾਂ ਨੇ ਸ਼ਮੂਲੀਅਤ ਕਰਕੇ ਜੋ ਸ਼੍ਰੀ ਰਾਮ ਜੀ ਦੇ ਜੀਵਨ ਬਾਰੇ ਜੋ ਜਾਣਿਆ ਹੈ ਔਰ ਇਸ ਦੇ ਨਾਲ ਨਾਲ ਜੋ ਸੰਸਥਾਨ ਵੱਲੋਂ ਸਮੇਂ-ਸਮੇਂ ਤੇ ਸੋਸ਼ਲ ਜੋ ਇਵੈਂਟਸ ਹਨ, ਜੋ ਸੋਸ਼ਲ ਬੁਰਾਈਆਂ ਹਨ, ਉਹਨਾਂ ਬਾਰੇ ਦੱਸਿਆ ਵੀ ਜਾਂਦਾ ਹੈ, ਜਾਗਰੂਕਤਾ ਵੀ ਲੈ ਕੇ ਆਈ ਜਾਂਦੀ ਹੈ ਔਰ ਉਹਨਾਂ ਦੇ ਤੋਂ ਨਿਜਾਤ ਕਿਵੇਂ ਪਾਈ ਜਾ ਸਕਦੀ ਹੈ, ਉਸ ਬਾਰੇ ਵੀ ਡਿਟੇਲ ਵਿੱਚ ਦੱਸਿਆ ਜਾਂਦਾ ਹੈ। ਸੋ ਇਸ ਬਾਰੇ ਕਥਾ 23 ਅਪ੍ਰੈਲ ਤੋਂ 27 ਅਪ੍ਰੈਲ ਤੱਕ, ਜਿਸ ਦਾ ਸਮਾਂ 7 ਤੋਂ 10 ਹੈ, ਇਸ ਦੇ ਵਿੱਚ ਪੱਲਿਆ ਦੀ ਕੁਟੀਆ ਵਿੱਚ ਕੀਤੀ ਗਈ ਹੈ। ਸੋ ਮੈਂ ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਨੇ ਇਸ ਵਿੱਚ ਬਹੁਤ ਸਹਿਯੋਗ ਕੀਤਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਅੱਗੇ ਵੀ ਹਰ ਸਾਲ ਇਸ ਤਰ੍ਹਾਂ ਹੀ ਇਹ ਸਿਲਸਿਲਾ ਚੱਲਦਾ ਰਹੇਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।